ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ, ਦੋਨੇ ਹੀ ਤੋਕੜ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
9851747348 ਬਾਈ।
ਠੀਕ ਆ ਬਾਈ, ਇੱਕ ਨੰਬਰ ਡੱਬੀ ਗਾਂ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਪਹਿਲਣ ਆ ਵੀਰੇ।
ਦੰਦੋ ਜੀ?
ਦੰਦ ਦਾ ਨਹੀਂ ਚੈੱਕ ਕੀਤੇ ਭਰਾ ਯਾਰ, ਲਿਆਂਦੀ ਹੋਈ ਆ ਜੀ।
ਠੀਕ ਆ। ਸਮਾਂ ਕਿੰਨਾ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਵੀਰੇ ਉਹ ਤਾਂ ਕਹਿੰਦੇ 3 ਕੁ ਮਹੀਨੇ ਹੋਏ, ਅੱਗਾ ਹੁਣ ਪ੍ਰਮਾਤਮਾ ਜਾਣਦਾ ਨਾ ਐਵੇਂ।
ਆਪਾਂ ਤੋਕੜ ਹੀ ਲਈ ਆ।
ਆਪਾਂ ਤੋਕੜੀ ਲਈਏ ਬਾਈ।
ਠੀਕ, ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਵੀਰੇ 8 ਤੋਂ ਬਾਹਰ ਚੋ ਕੇ ਲਿਆਂਦਾ।
ਠੀਕ ਆ ਜੀ।
ਬਾਕੀ ਹੁਣ ਆ ਕੇ ਤੁਹਾਡੇ ਸਾਹਮਣੇ ਲਾਈ ਹੋਈ ਆ।
ਹੁਣੇ ਹੀ ਉਤਰੀ ਆ ਜੀ।
ਹਾਂ, ਉੱਤਰ ਗਈ ਆ ਜੀ ਹਨਾ।
ਠੀਕ ਆ ਜੀ।
ਹਾਂਜੀ ਵੀਰੇ।
ਤੇ 8 ਕਿਲੋ ਜਾਨੀ ਮਾਲਕਾਂ ਦੇ ਘਰੋਂ ਲਿਆਂਦਾ।
ਹਾਂਜੀ।
ਠੀਕ ਆ ਜੀ। ਥਣਾਂ ਦੀ ਡਨ ਆ ਜੀ?
ਹਾਂਜੀ। ਥਣਾਂ ਦੀ ਓਕੇ ਵੀਰੇ।
ਠੰਡੀ ਸੀਲ ਆ ਜੀ?
ਪੂਰੀ ਪੂਰੀ ਵੀਰੇ, ਪੂਰੀ।
ਤੋਰ ਕੇ ਦਿਖਾ ਦੀ। AI ਵਗੈਰਾ ਹੋਈ ਆ ਜੀ?
ਵੀਰੇ ਕਹਿੰਦੇ ਤਾਂ ਹੈਗੇ ਆ, ਹੋ ਗਏ ਉਹਨੂੰ 25 ਕੁ ਦਿਨ ਹਨਾ। ਗਾਂ ਤਾਂ ਹੁਣ ਪਰਮਾਤਮਾ ਜਾਣਦਾ।
ਠੀਕ ਹੈ ਜੀ। ਸਹੀ ਗੱਲ ਹੈ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਆ, ਵਜਨ ਵਜੂਦ ਪੂਰਾ ਚੰਗਾ ਜੀ, ਫੇਸ ਕੁਆਲਿਟੀ ਵੀ ਸੋਹਣੀ ਆ।
ਹਾਂਜੀ।
ਨੈਟ 8 ਕਿਲੋ ਦੁੱਧ ਬਾਈ ਦੱਸਦਾ ਮੈਂ ਚੋ ਕੇ ਲੈ ਕੇ ਆਇਆ, ਹੁਣੇ ਹੀ ਉਤਰੀ ਆ ਜੀ, ਉਹ 5-10 ਮਿੰਟ ਹੀ ਹੋਏ ਆ। ਵਜਨ ਵਜੂਦ ਬੜਾ ਚੰਗਾ, ਕੱਦ ਕਾਠ ਵੀ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਗੋਲ ਪਿੱਠ ਪੂੜਾ, ਥਣ ਕੱਲਾ ਕੱਲਾ ਨਿਖੜਵਾ, ਫੇਸ ਕੁਆਲਿਟੀ ਸੋਹਣੀ ਆ ਜੀ। ਲੈ ਚੱਲੀ ਵੀਰੇ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਇਹ ਵੀਰੇ 21,000 ਦੀ ਦੇ ਦਿਆਂਗੇ।
ਹੋ ਜੂ ਲੈਸ ਜੀ?
ਹਾਂਜੀ, ਕੋਈ ਨਾ ਵੀਰੇ।
ਠੀਕ ਆ ਜੀ, 21,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜੂਗਾ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਵੀ ਪਹਿਲਣ ਹੀ ਆ ਵੀਰੇ।
ਠੀਕ ਆ ਜੀ। ਇਹ ਦੰਦੋਂ ਚੈੱਕ ਕੀਤੀ ਹੈ?
ਨਹੀਂ ਵੀਰੇ, ਦੰਦ ਨਹੀਂ ਬਚਿਆ ਕੋਈ।
ਇਹਨੂੰ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ ਵੀ ਸੂਈ ਨੂੰ ਹੋ ਗਏ ਨੇ 3 ਕੁ ਮਹੀਨੇ ਵੀਰੇ।
ਠੀਕ ਆ, ਥਣਾਂ ਦੀ ਡਨ ਆ ਜੀ?
ਥਣਾਂ ਦੀ ਓਕੇ ਆ ਵੀਰੇ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਦੇ ਥੱਲੇ 8 ਹੋਊਗਾ ਕੰਡੇ ਵਾਲਾ ਵੀਰੇ।
ਠੀਕ ਆ ਜੀ। AI ਵਗੈਰਾ ਹੋਈ ਹੈ ਜੀ?
ਯਾਰ ਕਹਿੰਦੇ ਤਾਂ ਸੀਗੇ ਹੁਣ ਵੀਰੇ, ਇਹ ਵੀ ਮੰਨ ਕੇ ਹਾਂ ਖਾਲੀ ਕੋਈ ਦੇਣੀ ਆ ਆਪਾਂ ਭਰਾ ਯਾਰ, ਐਵੇਂ 20 25 ਦਾ ਕਾਹਦਾ ਹੁੰਦਾ।
ਠੀਕ ਹੈ, ਖਾਲੀ ਦੇਣੀ ਹੈ। ਠੀਕ ਹੈ ਜੀ। ਠੀਕ ਆ ਵੀਰੇ, ਤੋਰ ਕੇ ਦਿਖਾ ਦੀ। ਸੂਆ ਇਹ ਵੀ ਬਾਈ ਦੱਸਦਾ ਕਿ ਪਹਿਲਾਂ ਹੀ ਸੂਈ ਆ ਜੀ, ਆਪਣੀ ਲਿਆਂਦੀ ਹੋਈ ਆ। ਨੈਟ 8 ਕਿਲੋ ਦੁੱਧ ਤਿਆਰ ਆ, ਮਾਲਕਾਂ ਨੇ ਤਾਂ ਕਹਿ ਕੇ ਦਿੱਤੀ ਆ, ਪਰ ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇਣੀ। 8 ਤੇ 8 ਦੋਨਾਂ ਥੱਲੇ 16 ਕਿਲੋ ਹੋ ਗਿਆ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਵਜਨ ਵੀ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਖੜ ਜਾ ਪੁੱਤ, ਖੜ ਜਾ।
ਤੇ ਇਹਦੀ ਡਿਮਾਂਡ ਵੀਰੇ?
ਇਹ 23,000 ਰੁਪਈਆ ਵੀਰੇ।
ਜੋੜਾ ਲੈ ਜੇ ਬਾਈ ਕੋਈ?
ਕੋਈ ਗੱਲ ਨਹੀਂ ਵੀਰੇ, ਜ਼ਰੂਰ ਮਾਨਤਾਨ ਕਰਾਂਗੇ ਭਰਾ।
ਠੀਕ ਆ ਜੀ, ਇਹਦੀ ਡਿਮਾਂਡ 23,000 ਰੁਪਈਆ। ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜੂਗਾ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।